ਜੀ ਹਾਂ, ਇੱਕ ਖਬਰ ਦਾ ਰੁਖ ਕਰਦੇ ਹਾਂ ਜੋ ਪੰਜਾਬ ਦੇ ਵਿੱਚ ਹੁਣੇ-ਹੁਣੇ ਵਾਪਰੀ। ਖਬਰ ਬਹੁਤ ਮੰਦਭਾਗੀ ਹੈ। ਸ਼ਹਿਣਾ ਦੇ ਸਾਬਕਾ ਸਰਪੰਚ, ਉਹਨਾਂ ਦਾ ਸੁਪੁੱਤਰ SUKHWINDER SINGH ਕਲਕੱਤਾ, ਜਿਨ੍ਹਾਂ ਦਾ 4:15 ਵਜੇ ਪਿੰਡ ਵਿੱਚ ਹੀ ਕਤਲ ਹੋ ਗਿਆ। SUKHWINDER SINGH ਕਲਕੱਤਾ ਕੌਣ ਸਨ, ਕੀ ਕਰਦੇ ਸਨ? SUKHWINDER SINGH ਕਲਕੱਤਾ ਉਹ ਸ਼ਖਸ ਜਿਸ ਨੇ ਸ਼ਹਿਣਾ ਦੇ ਪਿੰਡ ਲਈ ਬਹੁਤ ਹੀ ਵਧੀਆ ਵਧੀਆ ਕੰਮ ਕੀਤੇ, ਲੋਕਾਂ ਦੇ ਵਿੱਚ ਬੜੇ ਹਰਮਨ ਪਿਆਰੇ ਸਨ, ਚਾਹੇ ਉਹ ਲਾਇਬ੍ਰੇਰੀ ਹੋਵੇ, ਪਿੰਡ ਦੀਆਂ ਸੜਕਾਂ ਦਾ ਕੰਮ ਹੋਵੇ ਜਾਂ ਕੋਈ ਹੋਰ ਕੰਮ ਹੋਵੇ। SUKHWINDER SINGH ਕਲਕੱਤਾ ਉਦੋਂ ਸੁਰਖੀਆਂ ਵਿੱਚ ਆਉਂਦੇ ਹਨ ਜਦੋਂ ਲਾਭ ਸਿੰਘ ਉਗੋਕੇ, ਉਸ ਹਲਕੇ ਦੇ ਐਮਐਲਏ, ਪਿੰਡ ਵਿੱਚ ਆਉਂਦੇ ਹਨ। SUKHWINDER SINGH ਦੇ ਕੁਐਸਚਨ ਪੁੱਛਣ ਤੇ ਉਹ SUKHWINDER SINGH ਨੂੰ ਕਹਿੰਦੇ ਹਨ ਕਿ ਜੇ ਕੋਈ ਹੋਰ ਹੁੰਦਾ, ਮੈਂ ਤੇਰੇ ਮਾਰ-ਮਾਰ ਕੇ ਲਫੇੜੇ ਤੇਰਾ ਮੂੰਹ ਤੋੜ ਦੇਣਾ ਸੀ। ਉਸ ਤੇ SUKHWINDER SINGH ਵੀ ਗਰਮ ਹੋ ਜਾਂਦੇ ਹਨ। ਉਸ ਤੋਂ ਬਾਅਦ SUKHWINDER SINGH ਬਹੁਤ ਹੀ ਸਰਗਰਮ ਰਹੇ ਔਰ ਜਿੱਥੇ ਵੀ ਸਰਕਾਰ ਵਿਰੁੱਧ ਜਾਂ ਕੋਈ ਹੋਰ ਸਮਾਜਿਕ ਹੁੰਦਾ ਸੀ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀਗੇ ਔਰ ਸਮਾਜਿਕ ਕੁਰੀਤੀਆਂ ਨੂੰ ਬਹੁਤ ਵਧੀਆ ਢੰਗ ਨਾਲ ਪੇਸ਼ ਕਰਦੇ ਸਨ। ਅੱਜ ਉਹਨਾਂ ਦਾ ਪਿੰਡ ਦੇ ਵਿੱਚ ਹੀ ਆਪਣੇ ਕਿਸੇ ਦੋਸਤ ਦੀ ਦੁਕਾਨ ਤੇ ਬੈਠੇ ਹੋਏ, ਪ੍ਰਾਪਰਟੀ ਡੀਲਰ ਦੀ ਦੁਕਾਨ ਤੇ ਬੈਠੇ ਹੋਏ ਕਤਲ ਹੋ ਜਾਂਦਾ ਹੈ। ਕਤਲ ਕਰਨ ਵਾਲਾ ਹੀ ਪਿੰਡ ਦਾ ਵਿਅਕਤੀ ਹੈ ਜੋ ਪਹਿਲਾਂ SUKHWINDER SINGH ਦੇ ਨਾਲ ਰਹਿੰਦਾ ਸੀਗਾ, ਜੋ ਪਹਿਲਾਂ ਕਹਿੰਦੇ ਜੇਲ੍ਹ ਕੱਟ ਕੇ ਆਇਆ ਹੋਇਆ ਹੈ ਔਰ SUKHWINDER SINGH ਦੇ ਨਾਲ ਰਹਿੰਦਾ ਸੀਗਾ, ਪਰ ਸਮੇਂ ਅਨੁਸਾਰ ਉਹਨਾਂ ਦੀਆਂ ਦੂਰੀਆਂ ਵੱਧਦੀਆਂ ਗਈਆਂ। ਹੁਣ ਇਹ ਵੇਖਣ ਵਾਲੀ ਗੱਲ ਹੋਵੇਗੀ ਕਿ ਜਿੰਦਰ ਸਿੰਘ ਪੁੱਤਰ ਬਹਾਦਰ ਸਿੰਘ, ਜੋ ਪਿੰਡ ਸ਼ਹਿਣੇ ਦਾ ਹੈ, ਜਿਸ ਵੱਲੋਂ ਗੋਲੀ ਮਾਰ ਕੇ SUKHWINDER SINGH ਕਲਕੱਤਾ ਦਾ ਕਤਲ ਕੀਤਾ ਗਿਆ। ਗੋਲੀ ਨੇੜੇ ਤੋਂ ਮਾਰਨ ਕਰਕੇ, ਗੋਲੀ ਗਰਦਨ ਵਿੱਚ ਲੱਗਣ ਕਾਰਨ ਉਸ ਵਿਅਕਤੀ ਨੂੰ, SUKHWINDER SINGH ਕਲਕੱਤਾ ਨੂੰ ਹਸਪੀਟਲ ਵੀ ਨਹੀਂ ਲਿਜਾਇਆ ਸਕਿਆ, ਜਿੱਥੇ ਉਹਨਾਂ ਦੀ ਮੌਤ ਹੋ ਗਈ। ਔਰ ਇਸ ਸਮੇਂ ਪਿੰਡ ਦੇ ਵਿੱਚ ਮਾਹੌਲ ਬਹੁਤ ਹੀ ਭਾਵੁਕ ਵੀ ਹੈ। ਉੱਥੇ ਹੀ SUKHWINDER SINGH ਕਲਕੱਤਾ ਦੇ ਦੋਸਤ ਬਹੁਤ ਹੀ ਜੋਸ਼ ਦੇ ਵਿੱਚ ਇਸ ਸਮੇਂ ਸੜਕ ਤੇ ਧਰਨਾ ਲਾ ਕੇ ਬੈਠ ਗਏ ਹਨ। ਉੱਥੇ ਬਹੁਤ ਉੱਚ ਅਧਿਕਾਰੀ ਪਹੁੰਚ ਰਹੇ ਹਨ। ਇਸ ਦੇ ਨਾਲ ਹੀ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਤੇ ਇੱਕ ਹੋਰ ਕੁਐਸਚਨ ਕਿ ਉਹਨਾਂ ਦੇ ਕੰਮਕਾਰ ਤੇ ਲੱਗ ਰਿਹਾ ਹੈ ਕਿ ਆਏ ਦਿਨ ਪੰਜਾਬ ਦੇ ਵਿੱਚ ਕੋਈ ਨਾ ਕੋਈ ਕਤਲ ਹੋ ਜਾਂਦਾ ਹੈ, ਮਰਡਰ ਹੋ ਜਾਂਦਾ ਹੈ ਜਾਂ ਹੋਰ ਵੱਡੀਆਂ ਵਾਰਦਾਤਾਂ ਵਾਪਰ ਰਹੀਆਂ ਹਨ। ਇਹ ਤਾਂ ਬਾਅਦ ਵਿੱਚ ਆਉਣ ਵਾਲੇ ਦਿਨਾਂ ਵਿੱਚ ਹੀ ਕਤਲ ਦਾ ਪਤਾ ਲੱਗੇਗਾ ਕਿ ਜਿੰਦਰ ਸਿੰਘ ਵੱਲੋਂ ਕਤਲ ਜੋ ਕੀਤਾ ਗਿਆ, ਉਹ ਕਿਸੇ ਦੇ ਕਹਿਣ ਤੇ ਕੀਤਾ ਗਿਆ ਜਾਂ ਕੋਈ ਸਿਆਸੀ ਰੰਜਿਸ਼ ਨਾਲ ਕੀਤਾ ਗਿਆ, ਜਾਂ ਇਹ ਤਾਂ ਆਉਣ ਵਾਲੇ ਦਿਨਾਂ ਵਿੱਚ ਪੁਲਿਸ ਦੀ ਤਫਤੀਸ਼ ਦੇ ਵਿੱਚ ਹੀ ਪਤਾ ਚੱਲੇਗਾ। ਪਰ ਅੱਜ ਉਸ ਘਰ ਦੇ ਵਿੱਚ ਸੋਗ ਪੈ ਗਿਆ ਜਿਸ ਦਾ ਨੌਜਵਾਨ ਪੁੱਤਰ ਇਸ ਸੰਸਾਰ ਤੋਂ ਚਲਾ ਗਿਆ, ਜੋ ਕਿ ਬਹੁਤ ਹੀ ਹੋਣਹਾਰ ਸੁਪੁੱਤਰ ਸੀ। ਧੰਨਵਾਦ।